ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ। ਪੱਥਰ ਵੀ ਪਿਘਲ ਕੇ ਮੋਮ ਹੋਵਨ, ਜਦੋਂ ਸਾਹਮਣੇ ਯਾਰ ਦੇ ਯਾਰ ਨੱਚੇ। ਜੁੜੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਜੁੜੇ ਤਾਲ ਨਾਲ ਤਾਲ ਤੇ ਨਾਚ ਹੁੰਦਾ, ਉਹ ਨਾਚ ਕਾਹਦਾ ਜੋ ਬੇਤਾਲ ਨੱਚੇ। ਤੇ ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਬੁੱਲ੍ਹਾ ਇੱਕ ਦੇ ਅੱਗੇ ਨੱਚਿਆ ਸੀ, ਅੱਗੇ ਬੁੱਲ੍ਹੇ ਦੇ ਕਈ ਹਜ਼ਾਰ ਨੱਚੇ। ਤੇ ਬੈਠਾ ਹੋਵੇ ਜੇ ਸ਼ਾਹ ਇਨਾਇਤ ਅੱਗੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ, ਬੁੱਲ੍ਹਾ ਕਰਕੇ ਹਾਰ ਸ਼ਿੰਗਾਰ ਨੱਚੇ। ਤੇ ਵਾਚਾਂ ਕਰ ਕਰ ਮੁੱਲਾ ਥੱਕਿਆ, ਪੜ੍ਹ ਪੋਥੀਆਂ ਪੰਡਤ ਮੋਵਾ। ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ ਤੇ ਉਹ ਪੜ੍ਹਨਾ ਕੀ ਹੋਵਾ। ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਜਿਵੇਂ ਖੁੱਡ ਵਿੱਚ ਅੰਨ੍ਹਾ ਚੂਹਾ। Bulleh Shah ਰੱਬ ਉਹਨੂੰ ਮਿਲਦਾ, ਜਿਹਨੇ ਮੱਲਿਆ ਯਾਰ ਦਾ ਬੂਹਾ, ਜਿਹਨੇ ਮੱਲਿਆ ਯਾਰ ਦਾ ਬੂਹਾ। ਦਰ ਮੁਰਸ਼ਦ ਦਾ ਖਾਨਾ ਕਾਬਾ, ਤੇ ਜਿੱਥੇ ਆਸ਼ਿਕ ਸਜਦਾ ਕਰਦੇ। ਦੋ ਜ਼ੁਲਫਾਂ ਵਿੱਚ ਨੈਣ ਮਸੱਲਾ, ਤੇ ਜਿੱਥੇ ਚਾਰੇ ਮਜ਼ਹਬ ਰਲਦੇ। ਠੋਡੀ ਯਾਰ ਦੀ ਚਮਚਮ ਦਾ ਪਾਣੀ, ਜਿੱਥੇ ਘੁੱਟ ਪਿਆਸੇ ਭਰਦੇ। ਪਰ Bulleh Shah ਉਹਨੇ ਮੱਕੇ ਕੀ ਜਾਣਾ, ਜਿਹਦਾ ਹੱਜ ਹੋਵੇ ਵਿੱਚ ਕਰਦੇ, ਜਿਹਦਾ ਹੱਜ ਹੋਵੇ ਵਿੱਚ ਕਰਦੇ। ਵੇ ਬੁੱਲ੍ਹਿਆ ਅੱਜ ਮਰ ਗਿਆ ਤੂੰ, ਤੇਰੀ ਕਬਰ ਤੇ ਨਾ ਵੱਜਣ ਢੋਲ। ਵੇ ਬੁੱਲ੍ਹਿਆ ਅੱਜ ਮਰ ਗਿਆ ਤੂੰ, ਤੇਰੀ ਕਬਰ ਤੇ ਨਾ ਵੱਜਣ ਢੋਲ। ਤੇਰੇ ਸ਼ਹਿਰ ਕਸੂਰ ਦੇ ਸਿਮਰਾਂ ਨੇ ਹਾਏ ਜ਼ੈਨਬ ਦਿੱਤੀ ਰੋਲ। ਤੇ ਇਸ ਜੱਗ ਉੱਤੇ ਕਮੀਨੇ ਬਣ ਗਏ ਆਂ, ਅਸਾਂ ਗੈਰਤ ਅੰਦਰੋਂ ਮੁਕਾ ਦਿੱਤੀ। ਵੇ ਬੁੱਲ੍ਹਿਆ ਤੇਰੇ ਸ਼ਹਿਰ ਦੇ ਕੂੜੇ ਵਿੱਚ ਅਸਾਂ ਇੱਕ ਹੋਰ ਜ਼ੈਨਬ ਦਫਨਾ ਦਿੱਤੀ, ਅਸਾਂ ਇੱਕ ਹੋਰ ਜ਼ੈਨਬ ਦਫਨਾ ਦਿੱਤੀ। ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ ਕਿ ਬੁੱਲ੍ਹਿਆ ਤੂੰ ਬਹਿ ਵਿੱਚ ਮਸੀਤੀਂ, ਵਿੱਚ ਮਸੀਤਾਂ ਕੀ ਕੁਝ ਹੁੰਦਾ ਜੇ ਦਿਲੋਂ ਨਮਾਜ਼ ਨਾ ਨੀਤੀ। ਤੇ ਬਾਹਰੋਂ ਧੋਵੇਂ ਲੱਤਾਂ ਗੋਡੇ, ਤੇਰੇ ਅੰਦਰੋਂ ਨਾ ਗਈ ਪਲੀਤੀ। ਤੇਰਾ ਦਿਲ ਖਿਡਾਵੇ ਮੁੰਡੇ ਕੁੜੀਆਂ, ਸਜਦੇ ਕਰੇ ਵਿੱਚ ਮਸੀਤੀਂ। ਤੇ ਕੰਨਾਂ ਨੂੰ ਤੂੰ ਹੱਥ ਲਾਵੇਂ ਪਹਿਲੇ, ਫਿਰ ਨਮਾਜ਼ ਤੂੰ ਨੀਤੀ। ਦੁਨੀਆਦਾਰਾਂ ਰੱਬ ਦੇ ਨਾਲ ਵੀ ਚਾਰ ਸੌ ਵੀਹ ਤੈਅ ਕੀਤੀ, ਚਾਰ ਸੌ ਵੀਹ ਤੈਅ ਕੀਤੀ।
ਉਸ ਨਾਲ ਯਾਰੀ ਕਦੇ ਨਾ ਲਾਈਏ ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਉਸ ਨਾਲ ਯਾਰੀ ਕਦੇ ਨਾ ਲਾਈਏ ਜਿਸ ਨੂੰ ਆਪਣੇ ਤੇ ਗਰੂਰ ਹੋਵੇ। ਮਾਂ ਬਾਪ ਨੂੰ ਬੁਰਾ ਕਦੇ ਨਾ ਕਹੀਏ, ਚਾਹੇ ਲੱਖ ਉਹਨਾਂ ਦਾ ਕਸੂਰ ਹੋਵੇ। ਰਾਹ ਚੱਲਦੇ ਨੂੰ ਕਦੇ ਦਿਲ ਨਾ ਦਈਏ, ਚਾਹੇ ਲੱਖ ਚਿਹਰੇ ਤੇ ਨੂਰ ਹੋਵੇ। ਬੁੱਲ੍ਹਿਆ ਯਾਰੀ ਸਿਰਫ ਉੱਥੇ ਕਰੀਏ ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ, ਜਿੱਥੇ ਯਾਰੀ ਨਿਭਾਉਣ ਦਾ ਦਸਤੂਰ ਹੋਵੇ। ਜਿਸ ਯਾਰ ਤੇ ਯਾਰ ਹਜ਼ਾਰ ਹੋਵਣ, ਉਸ ਯਾਰ ਨੂੰ ਯਾਰ ਨਾ ਸਮਝੀ, ਤੇ ਜਿਹੜਾ ਹੱਦ ਤੋਂ ਵੱਧ ਕੇ ਪਿਆਰ ਕਰੇ, ਉਸ ਪਿਆਰ ਨੂੰ ਪਿਆਰ ਨਾ ਸਮਝੀ। ਹੋਵੇ ਯਾਰ ਤੇ ਦੇਵੇ ਹਾਰ ਤੈਨੂੰ, ਉਸ ਹਾਰ ਨੂੰ ਹਾਰ ਨਾ ਸਮਝੀ। ਬੁੱਲ੍ਹਿਆ ਯਾਰ ਭਾਵੇਂ ਕਿੰਨਾ ਵੀ ਗਰੀਬ ਹੋਵੇ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ, ਉਸ ਦੀ ਸੰਗਤ ਨੂੰ ਬੇਕਾਰ ਨਾ ਸਮਝੀ। ਝੂਠੇ ਹਾਸੇ ਹੱਸਦੇ ਲੋਕੀ, ਭੇਤ ਨਾ ਦਿਲ ਦਾ ਦੱਸਦੇ ਲੋਕੀ। ਚੰਗੇ ਵਕਤ ਦੇ ਸੰਗੀ ਸਾਥੀ, ਮਾੜੇ ਵਕਤ ਤੋਂ ਨੱਸਦੇ ਲੋਕੀ, ਬੁਰੇ ਵਕਤ ਤੋਂ ਨੱਸਦੇ ਲੋਕੀ। ਤੇ ਪਹਾੜਾਂ ਤੇ ਚੜ੍ਹਦੇ ਸਲਾਬ ਵੇਖੇ, ਵਿੱਚ ਕੰਡਿਆਂ ਦੇ ਰੁਲਦੇ ਗੁਲਾਬ ਵੇਖੇ। ਦੌਲਤ ਤੇ ਇੰਨਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਵੇਖੇ, ਸੜਕਾਂ ਤੇ ਰੁਲਦੇ ਨਵਾਬ ਵੇਖੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।